ਮੰਗ ਕੀਤੀ ਹੈ ਕਿਉਂਕਿ ਇਕਾਲੀ ਦਾ ਲੈ ਇਸ ਵੇਲੇ ਉਹਨਾਂ ਦੀ ਸਭ ਤੋਂ ਵੱਡੀ ਦਿੱਕਤ ਇਹ ਸੀ ਕਿ ਉਹਨਾਂ ਨੇ ਐਸੇ ਜੇ ਕੰਮ ਗੁਨਾਹ ਕਰ ਲਏ ਨੇ ਜਿਨ੍ਹਾਂ ਦਾ ਮੇਰਾ ਖਿਆਲ ਹੈ ਕਿ ਉਹਦਾ ਰਿਜ਼ਲਟ ਨਤੀਜਾ ਉਹਨਾਂ ਨੂੰ ਆਉਣ ਵਾਲੇ ਦਿਨਾਂ 'ਚ ਹੋਰ ਵੀ ਭੁਗਤਣ ਨੂੰ ਮਿਲੇਗਾ ਔਰ ਪਹਿਲੀ ਗੱਲ ਇਹ ਹੈ ਕਿ ਉਹਨਾਂ ਦੇ ਖੁਦ ਦੇ ਬਹੁਤ ਵੱਡੇ ਧੜੇ ਨੇ ਉਹਨਾਂ ਤੋਂ ਮੰਗ ਕਰ ਲਈ ਹੈ ਕਿ ਉਹ ਰਿਜ਼ਾਈਨ ਕਰਨ ਸੁਖਵੀਰ ਸਿੰਘ ਬਾਦਲ ਪ੍ਰਧਾਨ ਤੋਂ ਔਰ ਦੂਜੇ ਮੈਨੇ ਕੱਲ ਉਹਨਾਂ ਦਾ ਇੱਕ ਧੜਾ ਉਹਨਾਂ ਦੇ ਪੱਖ 'ਚ ਖੜ ਗਿਆ ਚੰਡੀਗੜ੍ਹ ਕਿ ਅਸੀਂ ਰਿਜ਼ਾਈਨ ਨਹੀਂ ਕਰਨਾ ਅਸੀਂ ਸਾਰੇ ਠੀਕ ਹੈ ਉਹਨਾਂ ਨੂੰ ਭਾਜਪਾ ਦੇ ਅ ਮਤਲਬ ਅੱਜ ਖੇਡਦੇ ਦੱਸ ਰਿਹਾ ਜਿਨ੍ਹਾਂ ਨੇ ਮੰਗ ਕੀਤੀ ਹੈ ਪਰ ਮੇਰਾ ਮੰਨਣਾ ਕਿ ਲੋਕਤੰਤਰ ਸਭ ਤੋਂ ਵੱਡਾ ਹੁੰਦਾ ਇਹਨਾਂ ਨੂੰ ਲੋਕਤੰਤਰ ਪ੍ਰਕਿਰਿਆ ਦੇ ਨਾਲ ਆਪਣੀ ਜਿਹੜੀ ਮੰਗ ਹੈ ਉਹਨਾਂ ਦਾ ਅੰਦਰੂਨੀ ਮਾਮਲਾ ਹੈ ਸਾਡਾ ਸਾਡਾ ਸਲਾਹ ਦੇਣਾ ਤੇ ਨਹੀਂ ਮੰਨਦਾ ਪਰ ਲੋਕਤੰਤਰ ਪ੍ਰਕਿਰਿਆ ਇਲੈਕਸ਼ਨ ਦਾ ਤਰੀਕਾ ਅਪਣਾ ਲੈਣਾ ਚਾਹੀਦਾ ਕਿਉਂਕਿ ਖੇਤਰੀ ਪਾਰਟੀ ਹੈ ਪੁਰਾਣੀ ਪਾਰਟੀ ਹੈ ਫਿਰ ਵੀ ਅਸੀਂ ਇੱਕ ਲੀਡਰ ਹੋਣ ਦੇ ਨਾਲ ਤੇ ਇੱਕ ਪਾਰਟੀ ਦਾ ਲੀਡਰ ਹੋਣ ਦੇ ਨਾਲ ਤੇ ਮੈਂ ਮੇਰਾ ਮੰਨਣਾ ਹੈ ਕਿ ਇਹਨਾਂ ਨੂੰ ਇੱਕ ਸਾਈਡ ਤੋਂ ਕੇ ਬਾਦਲ ਸਾਹਿਬ ਔਰ ਇੱਕ ਜਿਹੜਾ ਇਲੈਕਸ਼ਨ ਦਾ ਤਰੀਕਾ ਹੈ ਉਹ ਪਣਾਉਣਾ ਚਾਹੀਦਾ ਹੈ ਟਰਾਂਸਪੇਰੈਂਟ ਤਰੀਕੇ ਦੇ ਨਾਲ ਦੇਖੋ ਕੱਲ ਮੀਟਿੰਗ ਹੋਈ ਹੈ ਅਕਾਲੀ ਦਲ ਦੀ ਬਹੁਤ ਵੱਡੀ ਜਲੰਧਰ ਜਿਨ੍ਹਾਂ ਨੇ ਮੰਗ ਕੀਤੀ ਹੈ ਕਿਉਂਕਿ ਅਕਾਲੀ ਦਲ ਇਸ ਵੇਲੇ ਉਹਨਾਂ ਦੀ ਸਭ ਤੋਂ ਵੱਡੀ ਦਿੱਕਤ ਇਹ ਸੀ ਕਿ ਉਹਨਾਂ ਨੇ ਐਸੇ ਜੇ ਕੰਮ ਗੁਨਾਹ ਕਰ ਲਏ ਨੇ ਜਿਨ੍ਹਾਂ ਦਾ ਮੇਰਾ ਖਿਆਲ ਹੈ ਕਿ ਉਹਦਾ ਰਿਜ਼ਲਟ ਨਤੀਜਾ ਉਹਨਾਂ ਨੂੰ ਆਉਣ ਵਾਲੇ ਦਿਨਾਂ 'ਚ ਹੋਰ ਵੀ ਭੁਗਤਣ ਨੂੰ ਮਿਲੇਗਾ ਔਰ ਪਹਿਲੀ ਗੱਲ ਇਹ ਹੈ ਕਿ ਉਹਨਾਂ ਦੇ ਖੁਦ ਦੇ ਬਹੁਤ ਵੱਡੇ ਧੜੇ ਨੇ ਉਹਨਾਂ ਤੋਂ ਮੰਗ ਕਰ ਲਈ ਹੈ ਕਿ ਉਹ ਰਿਜ਼ਾਈਨ ਕਰਨ ਸੁਖਵੀਰ ਸਿੰਘ ਬਾਦਲ ਪ੍ਰਧਾਨ ਤੋਂ ਔਰ ਦੂਜੇ ਮੈਂਨੇ ਕੱਲ ਉਹਨਾਂ ਦਾ ਇੱਕ ਧੜਾ ਉਹਨਾਂ ਦੇ ਪੱਖ 'ਚ ਖੜ ਗਿਆ ਚੰਡੀਗੜ੍ਹ ਕਿ ਅਸੀਂ ਰਿਜ਼ਾਈਨ ਨਹੀਂ ਕਰਨਾ ਅਸੀਂ ਸਾਰੇ ਠੀਕ ਐ ਉਹਨਾਂ ਨੂੰ ਭਾਜਪੀ ਦੇ ਮਤਲਬ ਥਾਂ 'ਚ ਖੇਡਦੇ ਦੱਸ ਰਿਹਾ ਜਿਨ੍ਹਾਂ ਨੇ ਮੰਗ ਕੀਤੀ ਐ ਪਰ ਮੇਰਾ ਮੰਨਣਾ ਕਿ ਲੋਕਤੰਤਰ ਸਭ ਤੋਂ ਵੱਡਾ ਹੁੰਦਾ ਇਹਨਾਂ ਨੂੰ ਲੋਕਤੰਤਰ ਪ੍ਰਕਿਰਿਆ ਦੇ ਨਾਲ ਆਪਣੀ ਜਿਹੜੀ ਮੰਗ ਐ ਉਹਨਾਂ ਦਾ ਅੰਦਰੂਨ ਮਾਮਲਾ ਐ ਸਾਡਾ ਸਾਡਾ ਸਲਾਹ ਦੇਣਾ ਤੇ ਨਹੀਂ ਮੰਨਦਾ ਪਰ ਲੋਕਤੰਤਰ ਪ੍ਰਕਿਰਿਆ ਇਲੈਕਸ਼ਨ ਦਾ ਤਰੀਕਾ ਅਪਣਾ ਲੈਣਾ ਚਾਹੀਦਾ ਕਿਉਂਕਿ ਖੇਤਰੀ ਪਾਰਟੀ ਐ ਪੁਰਾਣੀ ਪਾਰਟੀ ਐ ਫਿਰ ਵੀ ਅਸੀਂ ਇੱਕ ਲੀਡਰ ਹੋਣ ਦੇ ਨਾਤੇ ਇੱਕ ਪਾਰਟੀ ਦਾ ਲੀਡਰ ਹੋਣ ਦੇ ਨਾਤੇ ਮੈਂ ਮੇਰਾ ਮੰਨਣਾ ਹੈ ਕਿ ਇਹਨਾਂ ਨੂੰ ਇੱਕ ਸਾਈਡ ਤੋਂ ਕੇ ਬਾਦਲ ਸਾਹਿਬ ਨੂੰ ਔਰ ਇੱਕ ਜਿਹੜਾ ਇਲੈਕਸ਼ਨ ਦਾ ਤਰੀਕਾ ਹੈ ਉਹ ਬਣਾਉਣਾ ਚਾਹੀਦਾ ਹੈ ਟਰਾਂਸਪੇਰੈਂਟ ਤਰੀਕੇ ਦੇ ਨਾਲ ਦੇਖੋ ਕੱਲ ਮੀਟਿੰਗ ਹੋਈ ਹੈ ਅਕਾਲੀ ਦਲ ਦੀ ਬਹੁਤ ਵੱਡੀ ਜਲੰਧਰ ਜਿਨ੍ਹਾਂ ਨੇ ਮੰਗ ਕੀਤੀ ਹੈ ਕਿਉਂਕਿ ਅਕਾਲੀ ਦਲ ਐਸ ਵੇਲੇ ਉਹਨਾਂ ਦੀ ਸਭ ਤੋਂ ਵੱਡੀ ਦਿੱਕਤ ਇਹ ਸੀ ਕਿ ਉਹਨਾਂ ਨੇ ਐਸੇ ਜੇ ਕੰਮ ਗੁਨਾਹ ਕਰ ਲਏ ਨੇ ਜਿਨ੍ਹਾਂ ਦਾ ਮੇਰਾ ਖਿਆਲ ਹੈ ਕਿ ਉਹਦਾ ਰਿਜ਼ਲਟ ਨਤੀਜਾ ਉਹਨਾਂ ਨੂੰ ਆਉਣ ਵਾਲੇ ਦਿਨਾਂ 'ਚ ਹੋਰ ਵੀ ਵਿਪਕਤ ਨੂੰ ਮਿਲੇਗਾ ਔਰ ਪੀਲੀ ਗੱਲ ਇਹ ਕਿ ਉਹਨਾਂ ਦੇ ਖੁਦ ਦੇ ਬਹੁਤ ਵੱਡੇ ਧੜੇ ਨੇ ਉਹਨਾਂ ਤੋਂ ਮੰਗ ਕਰ ਲਈ ਹੈ ਕਿ ਉਹ ਰਿਜ਼ਾਈਨ ਕਰਨ ਸੁਖਵੀਰ ਸਿੰਘ ਬਾਦਲ ਪ੍ਰਧਾਨ ਤੋਂ ਔਰ ਦੂਜੇ ਮੈਨੇ ਕੱਲ ਉਹਨਾਂ ਦਾ ਇੱਕ ਧੜਾ ਉਹਨਾਂ ਦੇ ਪੱਖ 'ਚ ਖੜ ਗਿਆ ਚੰਡੀਗੜ੍ਹ ਕਿ ਅਸੀਂ ਰਿਜ਼ਾਈਨ ਨਹੀਂ ਕਰਨਾ ਅਸੀਂ ਸਾਰੇ ਠੀਕ ਹੈ ਉਹਨਾਂ ਨੂੰ ਭਾਜਪਾ ਦੇ ਮਤਲਬ ਥਜਖੇੜ ਦੇ ਦੱਸ ਰਿਹਾ ਜਿਨ੍ਹਾਂ ਨੇ ਮੰਗ ਕੀਤੀ ਹੈ ਪਰ ਮੇਰਾ ਮੰਨਣਾ ਕਿ ਲੋਕਤੰਤਰ ਸਭ ਤੋਂ ਵੱਡਾ ਹੁੰਦਾ ਇਹਨਾਂ ਨੂੰ ਲੋਕਤੰਤਰ ਪ੍ਰਕਿਰਿਆ ਦੇ ਨਾਲ ਆਪਣੀ ਜਿਹੜੀ ਮੰਗ ਹੈ ਉਹਨਾਂ ਦਾ ਅੰਦਰੂਨ ਮਾਮਲਾ ਹੈ ਸਾਡਾ ਸਾਡਾ ਸਲਾਹ ਦੇਣਾ ਤੇ ਨਹੀਂ ਮੰਨਦਾ ਔਰ ਲੋਕਤੰਤਰ ਪ੍ਰਕਿਰਿਆ ਇਲੈਕਸ਼ਨ ਦਾ ਤਰੀਕਾ ਅਪਣਾ ਲੈਣਾ ਚਾਹੀਦਾ ਹੈ ਕਿਉਂਕਿ ਇਹ ਖੇਤਰੀ ਪਾਰਟੀ ਹੈ ਪੁਰਾਣੀ ਪਾਰਟੀ ਹੈ ਫਿਰ ਵੀ ਅਸੀਂ ਇੱਕ ਲੀਡਰ ਹੋਣ ਦੇ ਨਾਤੇ ਇੱਕ ਪਾਰਟੀ ਦਾ ਲੀਡਰ ਹੋਣ ਦੇ ਨਾਤੇ ਮੈਂ ਮੇਰਾ ਮੰਨਣਾ ਹੈ ਕਿ ਇਹਨਾਂ ਨੂੰ ਇੱਕ ਸਾਈਡ ਤੋਂ ਹੋ ਕੇ ਬਾਦਲ ਸਾਹਿਬ ਨੂੰ ਔਰ ਇੱਕ ਜਿਹੜਾ ਇਲੈਕਸ਼ਨ ਦਾ ਤਰੀਕਾ ਅਪਣਾਉਣਾ ਚਾਹੀਦਾ ਹੈ ਸਬਸਕ੍ਰਾਈਬ ਟੂ 1 ਇੰਡੀਆ ਚੈਨਲ ਐਂਡ ਨੈਵਰ ਮਿਸ ਐਨ ਅਪਡੇਟ